ਔਰ ਸਰਕਾਰ ਨੇ ਇਹ ਗੱਲ ਕਹੀ ਆ, ਜਿਹੜੇ ਨੁਮਾਇੰਦੇ ਆਏ ਸੀ, ਟੀਮ ਆਈ ਉਹਨਾਂ ਦੀ, ਕਿ ਇਹਨਾਂ ਉੱਤੇ ਜਿਹੜੀ ਆ ਉਹ ਛੇਤੀ ਵਿਚਾਰ ਕਰਕੇ ਅਸੀਂ ਅਗਲੀ ਮੀਟਿੰਗ ਜਿਹੜੀ ਆ ਉਹ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੋ ਸਕਦੀ ਹੈ, ਅੱਜ ਵੀ ਹੋ ਸਕਦੀ ਔਰ ਕੱਲ੍ਹ ਵੀ ਹੋ ਸਕਦੀ ਆ। ਉਸ ਮੀਟਿੰਗ ਦੇ ਵਿੱਚੋਂ ਕੀ ਸਿੱਟਾ ਸਾਹਮਣੇ ਆਉਂਦਾ ਔਰ ਕਿਸ ਤਰੀਕੇ ਨਾਲ ਸਰਕਾਰ ਜਿਹੜਾ ਉਹ ਅਗਲਾ ਫੈਸਲਾ ਲੈਂਦੀ ਆ, ਉਹ ਉਸ ਤੋਂ ਬਾਅਦ ਦੇ ਵਿੱਚ ਪਤਾ ਲੱਗੇਗਾ। ਤੁਸੀਂ ਵੇਖਿਆ ਸੰਸਦ ਦੇ ਵਿੱਚ ਰਵਨੀਤ ਬਿੱਟੂ ਜੀ ਨੇ ਵੀ ਇਹ ਗੱਲ ਖਾਸ ਤੌਰ ਤੇ ਕਹੀ ਆ ਕਿ ਤੁਸੀਂ 750 ਕਿਸਾਨ ਪਿਛਲੀ ਵਾਰੀ ਮਰਵਾ ਕੇ ਬਾਅਦ ਦੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਕਹਿੰਦਾ ਮੇਰੀ ਸ਼ਾਇਦ ਤਪੱਸਿਆ ਜਿਹੜੀ ਆ ਉਹਦੇ ਵਿੱਚ ਕੋਈ ਕਮੀ ਰਹਿ ਗਈ ਆ, ਉਹਦਾ ਕਰਕੇ ਜਿਹੜਾ ਇਹ ਅੰਦੋਲਨ ਜਿਹੜਾ ਆ ਉਹ 1 ਸਾਲ ਔਰ 12 13 ਦੇ 15 ਸੌਰੀ 15 16 ਦਿਨ ਚੱਲ ਗਿਆ ਔਰ ਉਹਦਾ ਕਰਕੇ ਜਿਹੜਾ ਉਸਨੇ ਬਾਅਦ ਦੇ ਵਿੱਚ ਮਾਫੀ ਮੰਗੀ ਪ੍ਰਧਾਨ ਮੰਤਰੀ ਨੇ। ਹੋ ਸਕਦਾ ਇਸ ਵਾਰ ਉਹਨੂੰ ਇਹੋ ਜਿਹੀ ਗਲਤੀ ਨਾ ਕਰੇ। ਔਰ ਜਿਹੜੀ ਦਿੱਲੀ ਦੀ ਕੂਚ ਦੀ ਤਿਆਰੀ ਆ ਉਹ ਜ਼ੋਰਾਂ ਤੇ ਆ, ਕਿਉਂਕਿ ਜਿੰਨਾ ਚਿਰ ਇਹ ਸਾਰਾ ਜਿਹੜਾ ਮਸਲਾ ਆ ਉਹ ਹੱਲ ਨਹੀਂ ਹੋ ਜਾਂਦਾ, ਓਨਾ ਚਿਰ ਜਿਹੜੀ ਸਾਡੀ ਤਿਆਰੀ ਆ, ਸਾਡਾ ਪ੍ਰਦਰਸ਼ਨ ਆ, ਉਹ ਜਾਰੀ ਰਹੂਗਾ। ਇਸ ਵਾਰ ਜਿਹੜਾ ਹਰਿਆਣਾ, ਪੰਜਾਬ, ਮੱਧ ਪ੍ਰਦੇਸ਼, ਅਸਾਮ, ਜਿਵੇਂ ਬਿਹਾਰ, ਯੂਪੀ, ਰਾਜਸਥਾਨ ਔਰ ਬੰਗਲੌਰ, ਕਰਨਾਟਕਾ, ਤਾਮਿਲਨਾਡੂ, ਕੇਰਲਾ, ਸਾਰੇ ਮੁਲਕ ਜਿਹੜੀਆਂ ਸਟੇਟਾਂ ਦੇ ਉੱਤੋਂ ਕਿਸਾਨ ਆ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਪਹੁੰਚ ਰਹੇ ਨੇ, ਤਾਂ ਕਿ ਜੇ ਸਰਕਾਰ ਦੀ ਬੈਰੀਕੇਡ ਵੱਡੀ ਆ ਤੇ ਪਬਲਿਕ ਦਾ ਜ਼ੋਰ ਉਹਦੇ ਨਾਲੋਂ ਕਈ ਗੁਣਾ ਵੱਧ ਆ। ਇਸ ਕਰਕੇ ਕੋਈ ਗੱਲ ਨਹੀਂ, ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਦਿੱਲੀ ਜ਼ਰੂਰ ਜਾਵਾਂਗੇ, ਜਿੱਤ ਕੇ ਆਵਾਂਗੇ, ਦਿੱਲੀ ਜ਼ਰੂਰ ਜਾਵਾਂਗੇ। ਕੋਈ ਗੱਲ ਨਹੀਂ, ਇਹਨਾਂ ਹੱਥ ਕੰਡਿਆਂ ਦੀ ਸਾਨੂੰ ਗੋਲੀਆਂ ਦੀ ਸਾਨੂੰ ਸਭ ਕੁਝ ਕਰਨਗੇ, ਗੋਲੀਆਂ ਵੀ ਚਲਾਉਣਗੇ ਪਲਾਸਟਿਕ ਦੀਆਂ, ਇਹ ਅੱਥਰੂ ਗੈਸ ਦੇ ਗੋਲੇ ਵੀ ਚਲਾਉਣਗੇ, ਇਹ ਸਾਰਾ ਕੁਝ ਕਰਨਗੇ, ਖਾਲੀ ਬੈਰੀਕੇਡਿੰਗ ਹੋਰ ਵੀ ਬੜਾ ਕੁਝ ਕਰਨਗੇ। ਸਰੀਰ ਤੇ ਝੱਲਾਂਗੇ ਔਰ ਦਿੱਲੀ ਚੱਲਾਂਗੇ, ਇਹ ਸਾਡਾ ਨਾਅਰਾ ਆ। ਦਿੱਲੀ ਪਹੁੰਚ ਕੇ ਜਿਹੜਾ ਸਫਲਤਾ ਹਾਸਲ ਕਰਾਂਗੇ, ਜਿੱਤ ਤੱਕ ਲੜਾਈ ਜਾਰੀ ਰੱਖਾਂਗੇ।
ਦੇਸ਼ ਦੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਵਾਰ ਫਿਰ ਤੋਂ ਦਿੱਲੀ ਕੂਚ ਦੀ ਤਿਆਰੀ ਕੀਤੀ ਜਾ ਰਹੀ ਹੈ। 13 ਫਰਵਰੀ ਨੂੰ ਦਿੱਲੀ ਵਿੱਚ ਜਾ ਕੇ ਵੱਡਾ ਪ੍ਰਦਰਸ਼ਨ ਕੀਤਾ ਜਾਣਾ ਹੈ। ਕਿਸਾਨੀ ਮੰਗਾਂ ਜੋ ਰਹਿ ਗਈਆਂ ਸੀ, ਉਹਨਾਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾਣਾ ਹੈ। ਲੇਕਿਨ ਦੂਜੇ ਪਾਸੇ ਹੁਣ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਬੀਤੇ ਕੱਲ ਕਿਸਾਨ ਜਥੇਬੰਦੀਆਂ ਦੀ ਇੱਕ ਮੀਟਿੰਗ ਵੀ ਹੋਈ ਹੈ। ਮੀਟਿੰਗ ਦੇ ਵਿੱਚ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਵੀ ਦੱਸੀਆਂ ਗਈਆਂ, ਉਸ ਬਾਰੇ ਗੱਲਬਾਤ ਕਰਾਂਗੇ। ਬਚਿੱਤਰ ਸਿੰਘ ਕੋਟਲਾ ਸਾਡੇ ਨਾਲ ਮੌਜੂਦ ਹੈ, ਕਿਸਾਨ ਆਗੂ, ਗੱਲਬਾਤ ਕਰਦੇ ਹਾਂ। ਕੋਟਲਾ ਸਾਹਿਬ, ਜਿਹੜੀ ਕੱਲ ਦੀ ਮੀਟਿੰਗ ਹੋਈ ਹੈ, ਕੀ ਕੁਝ ਉਸ ਮੀਟਿੰਗ ਤੋਂ ਨਿਕਲ ਕੇ ਸਾਹਮਣੇ ਆਇਆ ਤੇ ਕੀ ਲੱਗਦਾ ਹੈ ਕਿ ਅਗਲੇ ਦੌਰ ਦੀ ਮੀਟਿੰਗ 'ਚ ਅੱਗੇ ਕੀ ਗੱਲਬਾਤ ਹੋ ਸਕਦੀ ਹੈ?
ਵੇਖੋ ਜੀ, ਕੱਲ੍ਹ ਵਾਲੀ ਜਿਹੜੀ ਮੀਟਿੰਗ ਸੀ, ਅਸੀਂ ਐਸਕੇਐਮ ਗੈਰ ਰਾਜਨੀਤਿਕ ਉੱਤਰ ਭਾਰਤ ਦੀਆਂ 18 ਜਥੇਬੰਦੀਆਂ ਜਿਹੜੀਆਂ ਉਹਨਾਂ ਦੇ ਨਾਲ ਕੱਲ੍ਹ ਜਿਹੜੀ ਮੀਟਿੰਗ ਹੋਈ ਆ, ਪੰਜ ਪੰਜ ਮੈਂਬਰੀ ਜਿਹੜੀ ਦੋਨਾਂ ਫੋਰਮਾਂ ਤੋਂ ਟੀਮ ਬੈਠੀ ਸੀ ਔਰ ਸਰਕਾਰ ਦੇ ਸੈਂਟਰ ਦੇ ਨੁਮਾਇੰਦੇ ਆਏ, ਪੰਜਾਬ ਸਰਕਾਰ ਨੇ ਵਿਚੋਲਗੀ ਕੀਤੀ। ਰਾਤੀ ਮੇਰੀ ਗੱਲ ਡੱਲੇਵਾਲ ਸਾਹਿਬ ਨਾਲ ਹੋਈ ਸੀ, ਅੱਛੇ ਢੰਗ ਦੇ ਵਿੱਚ ਵਿਚਾਰ ਵਟਾਂਦਰਾ ਹੋਇਆ ਔਰ ਸਰਕਾਰ ਦੇ ਅਗਾੜੀ ਜਿਹੜੀਆਂ ਸਾਡੀਆਂ ਅਹਿਮ ਮੰਗਾਂ ਸੀਗੀਆਂ ਉਹ ਰੱਖੀਆਂ ਗਈਆਂ ਔਰ ਸਰਕਾਰ ਨੇ ਇਹ ਗੱਲ ਕਹੀ ਆ, ਜਿਹੜੇ ਨੁਮਾਇੰਦੇ ਆਏ ਸੀ, ਟੀਮ ਆਈ ਉਹਨਾਂ ਦੀ, ਕਿ ਇਹਨਾਂ ਉੱਤੇ ਜਿਹੜੀ ਆ ਉਹ ਛੇਤੀ ਵਿਚਾਰ ਕਰਕੇ ਅਸੀਂ ਅਗਲੀ ਮੀਟਿੰਗ ਜਿਹੜੀ ਆ ਉਹ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੋ ਸਕਦੀ ਹੈ, ਅੱਜ ਵੀ ਹੋ ਸਕਦੀ ਔਰ ਕੱਲ੍ਹ ਵੀ ਹੋ ਸਕਦੀ ਆ। ਉਸ ਮੀਟਿੰਗ ਦੇ ਵਿੱਚੋਂ ਕੀ ਸਿੱਟਾ ਸਾਹਮਣੇ ਆਉਂਦਾ ਔਰ ਕਿਸ ਤਰੀਕੇ ਨਾਲ ਸਰਕਾਰ ਜਿਹੜਾ ਉਹ ਅਗਲਾ ਫੈਸਲਾ ਲੈਂਦੀ ਆ, ਉਹ ਉਸ ਤੋਂ ਬਾਅਦ ਦੇ ਵਿੱਚ ਪਤਾ ਲੱਗੇਗਾ।
ਜੀ ਕੋਟਲਾ ਸਾਹਿਬ, ਜਦੋਂ ਪਹਿਲਾਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਸੀ, ਮੀਟਿੰਗਾਂ ਉਦੋਂ ਵੀ ਲਗਾਤਾਰ ਹੋਈਆਂ ਸੀ, ਮੀਟਿੰਗਾਂ ਦੇ ਦੌਰ ਚੋਂ ਕੁਝ ਨਿਕਲ ਕੇ ਸਾਹਮਣੇ ਨਹੀਂ ਸੀ ਆ ਰਿਹਾ। ਹੁਣ ਵੀ ਮੀਟਿੰਗਾਂ ਦਾ ਦੌਰ ਫਿਰ ਤੋਂ ਸ਼ੁਰੂ ਹੋ ਗਿਆ, ਤਾਂ ਕੀ ਲੱਗਦਾ ਹੈ ਕਿ ਇਹਨਾਂ ਮੀਟਿੰਗਾਂ ਚੋਂ ਕੁਝ ਨਿਕਲ ਕੇ ਸਾਹਮਣੇ ਆ ਸਕਦਾ ਹੈ?
ਵੇਖੋ ਜੀ, ਪਹਿਲਾ ਜਿਹੜਾ ਅੰਦੋਲਨ ਸੀਗਾ ਨਾ, ਉਸ ਵੇਲੇ ਸਰਕਾਰ ਨੂੰ ਪਹਿਲੀ ਗੱਲ ਤੇ ਅਸੀਂ ਥੱਲਿਓ ਜਿਹੜੀਆਂ ਇੰਟੈਲੀਜੈਂਸੀਆਂ ਰਿਪੋਰਟ ਦਿੰਦੀਆਂ ਸੀ ਉਹ ਗਲਤ ਦਿੰਦੀਆਂ ਸੀ। ਉਹ ਕਹਿੰਦੇ ਆ ਕੁਝ ਪਰਸੈਂਟ ਲੋਕ ਨੇ, ਲੇਕਿਨ ਉਸ ਵੇਲੇ ਸਰਕਾਰ ਨੇ ਜਿਹੜਾ ਵੱਡਾ ਹਜੂਮ ਜਦੋਂ ਪੰਜਾਬ ਝੁਕਿਆ ਔਰ ਪੰਜਾਬ ਦੀ ਜਵਾਨੀ ਨੇ ਬਹੁਤ ਵੱਡਾ ਹੁਲਾਰਾ ਮਾਰਿਆ ਔਰ ਸਰਕਾਰ ਦੀਆਂ ਸਾਰੀਆਂ ਰੋਕਾਂ ਟੋਕਾਂ ਜਿਹੜੀਆਂ ਤੋੜ ਦਿੱਤੀਆਂ ਗਈਆਂ ਔਰ ਜਿਹੜੀ ਕਿਸਾਨੀ ਸੀ ਅੰਦੋਲਨ ਜਿਹੜਾ ਦਿੱਲੀ ਦੇ ਬਰੂਹਾਂ ਤੇ ਜਾ ਬੈਠਾ ਔਰ ਉਹਦਾ ਕਰਕੇ ਇਸ ਵਾਰ ਜਿਹੜਾ ਆ, ਉਸ ਵਾਰ ਜਿਹੜੀ ਸੀ ਉਹ ਜਿਹੜੀਆਂ ਮੀਟਿੰਗਾਂ ਸੀ ਉਹ ਇੱਕ ਮਹੀਨਾ ਬਾਅਦ ਦੇ ਵਿੱਚ ਹੋਣੀਆਂ ਚਾਲੂ ਹੋਈਆਂ ਸੀ। ਪਹਿਲਾਂ ਸਰਕਾਰ ਜਿਹੜੀ ਆ ਉਹ ਇਸ ਗੱਲ ਤੇ ਸੰਪੂਰਨ ਨਹੀਂ ਕਿ ਅਸੀਂ ਮੀਟਿੰਗਾਂ ਕਰਨੀਆਂ। ਇਸ ਵਾਰ ਸਰਕਾਰ ਜਿਹੜੀ ਆ ਉਹ ਅਗਾਊਂ ਹੀ ਜਿਹੜੀ ਆ ਉਹ ਮੀਟਿੰਗਾਂ ਦੇ ਦੌਰ ਦੇ ਵਿੱਚ ਆ ਗਈ ਆ। ਮੈਨੂੰ ਲੱਗਦਾ ਕਿ ਸ਼ਾਇਦ ਹੋ ਸਕਦਾ ਇਸ ਵਾਰ ਜਿਹੜਾ ਆ ਉਹ ਸਰਕਾਰ ਮੀਟਿੰਗਾਂ ਨਾਲ ਹੀ ਹੱਲ ਕਰ ਲੇ। ਤੁਸੀਂ ਵੇਖਿਆ ਸੰਸਦ ਦੇ ਵਿੱਚ ਰਵਨੀਤ ਬਿੱਟੂ ਜੀ ਨੇ ਵੀ ਇਹ ਗੱਲ ਖਾਸ ਤੌਰ ਤੇ ਕਹੀ ਆ ਕਿ ਤੁਸੀਂ 750 ਕਿਸਾਨ ਪਿਛਲੀ ਵਾਰੀ ਮਰਵਾ ਕੇ ਬਾਅਦ ਦੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਕਹਿੰਦਾ ਮੇਰੀ ਸ਼ਾਇਦ ਤਪੱਸਿਆ ਜਿਹੜੀ ਆ ਉਹਦੇ ਵਿੱਚ ਕੋਈ ਕਮੀ ਰਹਿ ਗਈ ਆ, ਉਹਦਾ ਕਰਕੇ ਜਿਹੜਾ ਇਹ ਅੰਦੋਲਨ ਜਿਹੜਾ ਆ ਉਹ ਇੱਕ ਸਾਲ ਔਰ 12 13 ਦੇ 15 ਸੌਰੀ 15 16 ਦਿਨ ਚੱਲ ਗਿਆ ਔਰ ਉਹਦਾ ਕਰਕੇ ਜਿਹੜਾ ਉਸਨੇ ਬਾਅਦ ਦੇ ਵਿੱਚ ਮਾਫੀ ਮੰਗੀ ਪ੍ਰਧਾਨ ਮੰਤਰੀ ਨੇ। ਹੋ ਸਕਦਾ ਇਸ ਵਾਰ ਉਹਨੂੰ ਇਹੋ ਜਿਹੀ ਗਲਤੀ ਨਾ ਕਰੇ ਔਰ ਜਿਹੜਾ ਇਹ ਅੰਦੋਲਨ ਆ ਇਹ ਲੱਗਣ ਤੋਂ ਪਹਿਲਾਂ ਵੀ ਇਹ ਜਿਹੜਾ ਆ ਇਹ ਮੀਟਿੰਗ ਦੇ ਵਿੱਚ ਵੀ ਹੱਲ ਕਰ ਸਕਦਾ ਆ। ਇਹ ਆਉਣ ਵਾਲਾ ਸਮਾਂ ਦੱਸਦਾ ਹੈ, ਇਹ ਸਰਕਾਰ ਦੇ ਹੱਥ ਦੇ ਵਿੱਚ ਆ ਸਾਰਾ ਕੁਝ। ਬਾਕੀ ਜਿਹੜੀਆਂ ਜਥੇਬੰਦੀਆਂ ਉਹ 13 ਤਰੀਕ ਦੀ ਕੂਚ ਦੀ ਤਿਆਰੀ ਬਹੁਤ ਜ਼ੋਰਾਂ ਤੇ ਕਰ ਰਹੀਆਂ ਨੇ, ਕਿਉਂਕਿ ਸਾਡੀ ਜਿਹੜੀ ਤਿਆਰੀ ਆ ਓਨੇ ਚਿਰ ਤੱਕ ਜਿਹੜੀ ਆ ਉਹ ਪੂਰਨ ਤੌਰ ਦੇ ਉੱਤੇ ਅਸੀਂ ਕਰਕੇ ਔਰ ਜਿਹੜੀ ਦਿੱਲੀ ਦੀ ਕੂਚ ਦੀ ਤਿਆਰੀ ਆ ਉਹ ਜ਼ੋਰਾਂ ਤੇ ਆ, ਕਿਉਂਕਿ ਜਿੰਨਾ ਚਿਰ ਇਹ ਸਾਰਾ ਜਿਹੜਾ ਮਸਲਾ ਆ ਉਹ ਹੱਲ ਨਹੀਂ ਹੋ ਜਾਂਦਾ, ਓਨਾ ਚਿਰ ਜਿਹੜੀ ਸਾਡੀ ਤਿਆਰੀ ਆ, ਸਾਡਾ ਪ੍ਰਦਰਸ਼ਨ ਆ ਉਹ ਜਾਰੀ ਰਹੂਗਾ ਔਰ ਅਸੀਂ ਦਿੱਲੀ ਜਿਹੜਾ ਉਹ ਕੂਚ ਕਰਾਂਗੇ 13 ਤਰੀਕ ਨੂੰ। ਜੇ ਸਰਕਾਰ ਗੱਲਬਾਤ ਨਾਲ 12 ਤਰੀਕ ਤੱਕ ਵੀ ਹੱਲ ਕੱਢ ਜਾਂਦੀ ਆ, ਇਹ ਸਾਨੂੰ ਲਿਖਤੀ ਦੇ ਦਿੰਦੀ ਹੈ। ਵੇਖੋ, ਹੱਲ ਇੱਕ ਹੁੰਦਾ ਆ ਮਤਲਬ ਮੂੰਹ ਜ਼ਬਾਨੀ ਜਿੱਦਾਂ ਅੱਗੇ ਕਰ ਲਿਆ, ਇਸ ਵਾਰ ਜਿਹੜੀ ਗੱਲ ਆ ਉਹ ਲਿਖਤੀ ਤੇ ਆ। ਹਰ ਜਿਹੜਾ ਸਾਡੇ ਨਾਲ ਵਾਅਦਾ ਕਰਨਾ ਉਹ ਲਿਖਤੀ ਕਰਨਾ, MSP guarantee ਕਾਨੂੰਨ ਜਿਹੜਾ ਉਹ ਲਿਖਤੀ ਦੱਸੋ ਔਰ ਜਿਹੜੇ ਸਾਡੇ ਇੰਪੋਰਟ ਡਿਊਟੀ ਹੈ ਜਿਹੜੀ ਫਸਲ ਦੇ ਉੱਤੋਂ ਹਟਾ ਰਹੇ ਜਿਹੜੀ ਆ ਉਹ ਲਿਖਤੀ ਦੇ ਵਿੱਚ ਕਰੋ, ਕਾਨੂੰਨ ਵਾਪਸ ਕਰੋ ਔਰ ਬਿਜਲੀ ਬੋਰਡ ਜਿਹੜਾ ਸੋਧ ਬਿੱਲ ਹੈ 2020 ਉਹਨੂੰ ਲਿਖਤੀ ਬੰਦ ਕਰੋ, ਕਿਉਂਕਿ ਜਿਹੜੇ ਚਿੱਪ ਵਾਲੇ ਮੀਟਰ ਤਰ੍ਹਾਂ ਤਰ੍ਹਾਂ ਪਿੰਡਾਂ ਵਿੱਚ ਲੱਗ ਰਹੇ ਆ ਉਹ ਨਾ ਲੱਗਣ। ਔਰ ਜਿਵੇਂ ਪਰਾਲੀ ਦਾ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਮਸਲਾ ਆ ਔਰ ਉਹਨੂੰ ਜਿਹੜਾ ਖੇਤੀਬਾੜੀ ਉਹਨੂੰ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵਿੱਚੋਂ ਬਾਹਰ ਲਿਆਂਦਾ ਜਾਵੇ। ਜਿਹੜੀ ਖੇਤੀਬਾੜੀ ਆ ਸਾਡੀ ਉਹ WTO ਦੇ ਵਿੱਚੋਂ ਬਾਹਰ ਕੱਢ ਕੇ ਇਹਨੂੰ ਜਿਹੜਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਜਿਹੜੇ ਲੋਕਾਂ ਨੂੰ ਅਲਾਈਬੰਦ ਭਾਅ ਦਿੱਤੇ ਜਾਣ। ਇਹਨਾਂ ਗੱਲਾਂ ਦੇ ਉੱਤੇ ਜਿਹੜੀ ਸਾਡੀ ਚਰਚਾ ਚੱਲ ਰਹੀ ਆ ਔਰ ਸਰਕਾਰ ਕੋਲ ਲਿਖਤੀ ਮੰਗ ਰਹੇ ਆ, ਉਹ 2 ਦਿਨ ਦਾ ਸਮਾਂ ਸਰਕਾਰ ਨੇ ਲਿਆ। ਵੇਖੋ ਇਹਦੇ 'ਚ ਕੀ ਸਿੱਟਾ ਨਿਕਲਦਾ।
ਜੀ, ਇੱਕ ਪਾਸੇ ਗੱਲਬਾਤ ਚੱਲ ਰਹੀ, ਦੂਸਰੇ ਪਾਸੇ ਅਗਰ ਬਾਰਡਰਾਂ ਤੇ ਗੱਲ ਕਰੀਏ, ਹਰਿਆਣੇ ਬਾਰਡਰ ਦੇ ਉੱਪਰ ਵੱਡੀ ਬੈਰੀਗੇਟਿੰਗ ਕਰ ਦਿੱਤੀ ਗਈ ਹੈ। ਜੋ ਪਿਛਲੀ ਵਾਰ ਬੈਰੀਗੇਟਿੰਗ ਕੀਤੀ ਗਈ ਸੀ, ਉਸ ਤੋਂ ਵੀ ਜ਼ਿਆਦਾ ਬੈਰੀਗੇਟਿੰਗ ਹੁਣ ਕਰ ਦਿੱਤੀ ਗਈ ਕਿ ਕਿਸਾਨ ਜਿਹੜੇ ਆ ਉਹ ਪੰਜਾਬ ਤੋਂ ਹਰਿਆਣੇ ਵੱਲ ਨਾ ਜਾ ਸਕੇ ਜਾਂ ਜਿਹੜੇ ਦੂਸਰੀਆਂ ਸਟੇਟਾਂ ਤੋਂ ਆ ਰਹੇ ਉਹ ਦਿੱਲੀ ਵੱਲ ਨਾ ਆ ਸਕੇ। ਦਿੱਲੀ ਦੇ ਚਾਰੇ ਪਾਸੇ ਬਾਰਡਰਾਂ ਤੇ ਵੱਡੀ ਬੈਰੀਗੇਟਿੰਗ ਕੀਤੀ ਜਾ ਰਹੀ।
ਦੇਖੋ, ਪਿਛਲੀ ਵਾਰ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਪੰਜਾਬ ਲੜਿਆ ਸੀ ਔਰ ਬਾਅਦ ਦੇ ਵਿੱਚ ਹਰਿਆਣਾ ਕੁਝ ਪਰਸੈਂਟ ਚੱਲਿਆ। ਜਦੋਂ ਸਰਕਾਰ ਨੇ ਤਸ਼ੱਦਦ ਕੀਤਾ ਤਾਂ ਜਿਹੜਾ ਹਰਿਆਣਾ ਸੀ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਨਿਕਲ ਕੇ ਬਾਹਰ ਆਇਆ। ਇਸ ਵਾਰ ਜਿਹੜਾ ਹਰਿਆਣਾ, ਪੰਜਾਬ, ਮੱਧ ਪ੍ਰਦੇਸ਼, ਅਸਾਮ, ਜਿਵੇਂ ਬਿਹਾਰ, ਯੂਪੀ, ਰਾਜਸਥਾਨ ਔਰ ਬੰਗਲੌਰ, ਕਰਨਾਟਕਾ, ਤਾਮਿਲਨਾਡੂ, ਕੇਰਲਾ, ਸਾਰੇ ਮੁਲਕ ਜਿਹੜੀਆਂ ਸਟੇਟਾਂ ਦੇ ਉੱਤੋਂ ਕਿਸਾਨ ਆ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਪਹੁੰਚ ਰਹੇ ਨੇ, ਤਾਂ ਕਿ ਜੇ ਸਰਕਾਰ ਦੀ ਬੈਰੀਕੇਡ ਵੱਡੀ ਆ ਤੇ ਪਬਲਿਕ ਦਾ ਜ਼ੋਰ ਉਹਦੇ ਨਾਲੋਂ ਕਈ ਗੁਣਾ ਵੱਧ ਆ। ਇਸ ਕਰਕੇ ਕੋਈ ਗੱਲ ਨਹੀਂ, ਜੇ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਦਿੱਲੀ ਜ਼ਰੂਰ ਜਾਵਾਂਗੇ। ਲੋਕਾਂ ਦਾ ਜਿਹੜਾ ਏਕਾ ਆ, ਲੋਕਾਂ ਦਾ ਜਿਹੜਾ ਜੋਸ਼ ਆ, ਵੇਖੋ ਸੰਗਤ ਰੂਪੀ ਇਕੱਠ ਜਿਹੜਾ ਨਾ, ਇਹਨੂੰ ਗੁਰੂ ਨਾਨਕ ਦੇਵ ਤੋਂ ਲੈ ਕੇ ਤੇ ਗੁਰੂ ਗੋਬਿੰਦ ਸਿੰਘ ਤੱਕ ਕਿੰਨੇ ਮੁਗਲ ਸਰਕਾਰਾਂ ਨੇ ਹੱਥ ਕੰਡੇ ਵਰਤੇ, ਸੰਗਤ ਰੂਪੀ ਇਕੱਠ ਨੂੰ ਨਹੀਂ ਰੋਕ ਸਕੇ। ਬਾਬਾ ਬੰਦਾ ਸਿੰਘ ਬਹਾਦਰ ਦਿੱਲੀ ਤੋਂ ਚੜ੍ਹ ਕੇ ਸਰਹੰਦ ਫਤਿਹ ਕਰਨ ਆਇਆ ਔਰ ਕਿੰਨੀ ਵੱਡੀ ਗਿਣਤੀ ਦੇ ਵਿੱਚ ਮੁਗਲਾਂ ਨੇ ਉਹਦੇ ਵਿੱਚ ਫੌਜਾਂ ਲਾਈਆਂ ਔਰ ਨਹੀਂ ਰੋਕ ਸਕੇ। ਇਸ ਕਰਕੇ ਜਿਹੜਾ ਸੰਗਤ ਰੂਪੀ ਇਕੱਠ ਆ, ਗੁਰੂ ਮਹਾਰਾਜ ਦੀ ਉਹਦੇ ਵਿੱਚ ਬਖਸ਼ਿਸ਼ ਹੁੰਦੀ ਆ, ਉਹ ਜਿੱਤਦਾ ਆ। ਜਿੱਤ ਕੇ ਆਵਾਂਗੇ, ਦਿੱਲੀ ਜ਼ਰੂਰ ਜਾਵਾਂਗੇ, ਕੋਈ ਗੱਲ ਨਹੀਂ। ਇਹਨਾਂ ਹੱਥ ਕੰਡਿਆਂ ਦੀ ਸਾਨੂੰ ਗੋਲੀਆਂ ਦੀ, ਸਾਨੂੰ ਸਭ ਕੁਝ ਕਰਨਗੇ, ਗੋਲੀਆਂ ਵੀ ਚਲਾਉਣਗੇ ਪਲਾਸਟਿਕ ਦੀਆਂ, ਇਹ ਅਥਰੂ ਗੈਸ ਦੇ ਗੋਲੇ ਵੀ ਚਲਾਉਣਗੇ, ਇਹ ਸਾਰਾ ਕੁਝ ਕਰਨਗੇ, ਖਾਲੀ ਬੈਰੀਕੇਡਿੰਗ ਹੋਰ ਵੀ ਬੜਾ ਕੁਝ ਕਰਨਗੇ, ਪਰ ਕੋਈ ਗੱਲ ਨਹੀਂ। ਪਿਛਲੀ ਵਾਰੀ ਵੀ ਇਹਨਾਂ ਕੀਤਾ, ਐਕਾ ਵੀ ਕਰਨਗੇ। ਸਰੀਰ ਤੇ ਚੱਲਾਂਗੇ ਔਰ ਦਿੱਲੀ ਚੱਲਾਂਗੇ, ਇਹ ਸਾਡਾ ਨਾਅਰਾ ਆ। ਦਿੱਲੀ ਪਹੁੰਚ ਕੇ ਜਿਹੜਾ ਸਫਲਤਾ ਹਾਸਲ ਕਰਾਂਗੇ, ਜਿੱਤ ਤੱਕ ਲੜਾਈ ਜਾਰੀ ਰੱਖਾਂਗੇ।
ਪੰਜਾਬ ਸਰਕਾਰ ਦਾ ਕਿਸਾਨਾਂ ਪ੍ਰਤੀ ਰਵੱਈਆ ਕਿਸ ਤਰੀਕੇ ਦੇਖਦੇ ਜੇ? ਕੱਲ ਭਗਵੰਤ ਸਿੰਘ ਮਾਨ ਦਾ ਕਹਿਣਾ ਸੀ ਕਿ ਉਹ ਨਹੀਂ ਚਾਹੁੰਦੇ ਕਿ ਜਿਹੜਾ ਦੁਬਾਰਾ ਸੰਘਰਸ਼ ਹੋਵੇ, ਦੁਬਾਰਾ ਕਿਸਾਨ ਸ਼ਹੀਦ ਹੋਣ, ਇਸ ਲਈ ਉਹਨਾਂ ਵੱਲੋਂ ਕੋਸ਼ਿਸ਼ ਕਰਕੇ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨਾਲ ਮੀਟਿੰਗ ਕਰਵਾਈ ਗਈ।
ਵਧੀਆ ਗੱਲ ਹੈ, ਸੋਚ ਵਧੀਆ ਆਪਦੀ। ਵੇਖੋ, ਕੇਂਦਰ ਦੇ ਨੁਮਾਇੰਦਿਆਂ ਨਾਲ ਮੀਟਿੰਗ ਕਰਾਈ ਹੈ, ਬਹੁਤ ਵਧੀਆ, ਧੰਨਵਾਦ ਉਹਨਾਂ ਦਾ, ਕਿਉਂਕਿ ਉਹਨਾਂ ਨੇ ਅਗਾਊਂ ਇਸ ਅੰਦੋਲਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਵੇਖੋ, ਜਦੋਂ ਦੋ ਘਰਾਂ ਦੇ ਵਿੱਚ, ਦੋ ਭਰਾਵਾਂ ਦੇ ਵਿੱਚ ਕੋਈ ਪਾਟਕ ਪੈਂਦਾ, ਤੀਸਰਾ ਭਰਾ ਵਿੱਚ ਬੈਠ ਕੇ ਸਮਝੌਤਾ ਕਰਾਉਂਦਾ। ਜੇ ਉਹ ਸਮਝੌਤਾ ਕਰਾਉਣ ਦੇ ਵਿੱਚ ਸਫਲਤਾ ਰਹਿੰਦੇ ਨੇ, ਜੇ ਉਹ ਸਫਲਤਾ ਹਾਸਲ ਕਰ ਜਾਂਦੇ ਨੇ, ਤਾਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੋਏਗਾ। ਪਰ ਜੇ ਨਹੀਂ ਸਫਲਤਾ ਹਾਸਲ ਹੁੰਦੀ, ਫਿਰ ਦਿੱਲੀ ਕੂਚ ਜਿਹੜੀ ਕਿਸਾਨਾਂ ਦੀ ਉਹ 13 ਫਰਵਰੀ ਜਿਹੜੀ ਆ ਉਹ ਤਿਆਰੀ ਆ, ਉਹ ਜ਼ੋਰਾਂ ਤੇ ਆ। ਗੁਰੂ ਨਾਨਕ ਦੇਵ ਜੀ ਦਾ 13 13,000 ਤੋਲਣ ਵਾਲਾ ਨਾਅਰਾ, ਉਹਨੂੰ ਪੂਰਾ ਕਰਾਂਗੇ ਔਰ ਸਫਲਤਾ ਹਾਸਲ ਕਰਾਂਗੇ।
ਜੀ ਬਿਲਕੁਲ, ਤਾਂ ਐਸੇ ਬਚਿੱਤਰ ਸਿੰਘ ਕੋਟਲਾ ਜੋ ਕਿਸਾਨ ਆਗੂ ਨੇ, ਉਹਨਾਂ ਦਾ ਕਹਿਣਾ ਹੈ ਕਿ ਅਗਰ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਦੌਰਾਨ ਕੋਈ ਸਿੱਟਾ ਨਿਕਲ ਕੇ ਸਾਹਮਣੇ ਨਹੀਂ ਆਉਂਦਾ, ਤਾਂ ਫਿਰ ਉਹ 13 ਫਰਵਰੀ ਨੂੰ ਕਿਸਾਨ ਜਥੇਬੰਦੀਆਂ ਪੂਰੀ ਤਰੀਕੇ ਨਾਲ ਦਿੱਲੀ ਕੂਚ ਦੀ ਤਿਆਰੀ ਦੇ ਵਿੱਚ ਹੈ। ਬੈਰੀਗੇਟਿੰਗ ਜਿੰਨੇ ਮਰਜ਼ੀ ਲਗਾ ਲੈਣ, ਕਿਸਾਨ ਜਿਹੜਾ ਹੈ ਉਹ ਆਪਣੇ ਸੀਨੇ ਤੇ ਝੱਲ ਕੇ ਸਾਰਾ ਕੁਝ ਕਰਕੇ ਦਿੱਲੀ ਜਿਹੜਾ ਜ਼ਰੂਰ ਜਾਣਗੇ, ਪ੍ਰਦਰਸ਼ਨ ਜ਼ਰੂਰ ਕਰਨਗੇ ਤੇ ਆਪਣੀਆਂ ਮੰਗਾਂ ਕੇਂਦਰ ਸਰਕਾਰ ਤੋਂ ਜ਼ਰੂਰ ਮਨਵਾਉਣਗੇ। ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਅਗਰ ਕੇਂਦਰ ਸਰਕਾਰ ਗੱਲਬਾਤ ਦੇ ਜ਼ਰੀਏ ਇਹ ਮਸਲਾ ਹੱਲ ਕਰਨਾ ਚਾਹੁੰਦੀ ਹੈ ਤਾਂ ਕਿਸਾਨ ਗੱਲਬਾਤ ਕਰਨ ਨੂੰ ਤਿਆਰ ਹੈ। ਮੀਟਿੰਗ ਵੀ ਕੀਤੀ ਹੈ ਪਿਛਲੇ ਦਿਨੀ ਅਤੇ ਹੁਣ 2 ਦਿਨਾਂ ਦਾ ਸਮਾਂ ਜਿਹੜਾ ਕੇਂਦਰ ਵੱਲੋਂ ਮੰਗਿਆ ਗਿਆ, ਤਾਂ 2 ਦਿਨਾਂ ਬਾਅਦ ਮੀਟਿੰਗ ਹੋਏਗੀ। ਉਸ ਤੋਂ ਬਾਅਦ ਕੀ ਸਿੱਟਾ ਨਿਕਲ ਕੇ ਸਾਹਮਣੇ ਆਉਂਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਪ੍ਰਦੀਪ ਦੇ ਨਾਲ ਮੁਕੇਸ਼ ਮਹਿਰਾ, ਦਾ ਅਨਮਿਊਟ, ਅੰਮ੍ਰਿਤਸਰ।